ਇਸ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਬਹੁਤ ਹੀ ਕਾਲਾ ਅਧਿਆਇ ਜਿਹੜਾ ਪਿਛਲੇ ਸਮੇਂ ਦੇ ਵਿੱਚ ਰਿਹਾ, ਜਿਸ ਵਕਤ ਸਰਦਾਰ Manjit Singh GK ਦੀ ਪ੍ਰਧਾਨਗੀ ਹੇਠ ਕਈ ਗਫਲੇ ਜਿਹੜੇ ਨੇ ਉਹ ਸਾਹਮਣੇ ਆਏ ਸੀ, ਕਈ ਚੋਰੀਆਂ ਸਾਹਮਣੇ ਆਈਆਂ, ਕਿਸ ਤਰੀਕੇ ਦੇ ਨਾਲ ਪੈਸੇ ਨੂੰ ਖੁਰਦ-ਬੁਰਦ ਕੀਤਾ ਗਿਆ ਸੀ। ਅੱਜ ਉਹਦੇ ਵਿੱਚ ਬਹੁਤ ਵੱਡਾ ਇੱਕ ਐਸਾ ਖੁਲਾਸਾ ਵੀ ਹੋਇਆ ਔਰ ਮੈਂ ਸਮਝਦਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸ ਦੇ ਵਿੱਚ ਇਹ ਇੱਕ ਬਹੁਤ ਵੱਡਾ ਦਾਗ ਲੱਗਿਆ। ਸਰਦਾਰ Manjit Singh GK ਦੇ ਖਿਲਾਫ 2022 ਦੇ ਵਿੱਚ ਸਰਦਾਰ ਜਗਦੀਪ ਸਿੰਘ ਕਾਹਲੋਂ ਸਾਹਿਬ ਵੱਲੋਂ ਇੱਕ ਕੰਪਲੇਂਟ ਦਰਜ ਕੀਤੀ ਗਈ ਸੀ, ਜਿਹੜੇ ਵੋਚਰ ਚੈੱਕ ਹੋਣ ਤੋਂ ਬਾਅਦ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ GTBIT ਜਿਹੜਾ ਇੰਸਟੀਚਿਊਟ ਹੈ, ਉਹਨੂੰ 10 ਲੱਖ ਰੁਪਈਆ ਕੈਸ਼ ਜਿਹੜਾ ਉਹ ਲੋਨ ਦੇ ਇੱਥੋਂ ਦਿੱਤਾ। ਦਿੱਲੀ ਦੇ ਇਤਿਹਾਸ ਦੇ ਵਿੱਚ ਚਾਹੇ ਉਹ ਕੋਈ ਵੀ ਪ੍ਰਬੰਧਕ ਰਿਹਾ ਹੋਏ, ਚਾਹੇ ਉਹ ਸਰਨਾ ਸਾਹਿਬ ਦਾ ਸਮਾਂ ਹੋਏ, ਚਾਹੇ ਉਹਦੇ ਚ ਸਿਰਸਾ ਸਾਹਿਬ ਰਹੇ ਹੋਣ ਪ੍ਰਧਾਨ, ਜਾਂ ਸਾਡੇ ਟੈਨਿਊਰ ਦੇ ਵਿੱਚ, ਕਦੀ ਵੀ ਕਿਸੇ ਇੰਸਟੀਚਿਊਟ ਨੂੰ ਇੱਥੋਂ ਮਦਦ ਨਹੀਂ ਗਈ GTBIT ਵਰਗਿਆਂ ਨੂੰ, ਕਿਉਂਕਿ GTBIT ਇੱਕ ਖੁਦ ਮੁਖਤਿਆਰ ਹੈ, ਖੁਦ ਉਹਨਾਂ ਕੋਲੋਂ ਪੂਰੇ ਪੈਸੇ, ਉਹਨਾਂ ਕੋਲੋਂ ਫੰਡਸ ਹੁੰਦੇ ਨੇ ਔਰ ਉਹਨਾਂ ਨੇ ਵਕਤ ਆਉਣ ਤੇ ਗੁਰਦੁਆਰਾ ਕਮੇਟੀ ਦੀ ਸਹਾਇਤਾ ਜ਼ਰੂਰ ਕੀਤੀ ਹੈ, ਜਿਹੜੇ ਪੈਸੇ ਕਦੀ ਉੱਥੋਂ ਆਉਂਦੇ ਨੇ, ਮਗਰ ਕਦੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਪੈਸੇ ਉੱਥੋਂ ਸਹਾਇਤਾ ਦੇ ਰੂਪ 'ਚ ਨਹੀਂ ਗਏ ਜਿਹੜੇ ਇਹਨਾਂ ਨੇ ਵੋਚਰ ਦੇ ਵਿੱਚ ਪਾਏ ਸੀ। ਔਰ ਕੈਸ਼ ਦਾ ਤੇ ਸਵਾਲ ਹੀ ਨਹੀਂ ਪੈਦਾ ਉੱਠਦਾ। ਸਰਦਾਰ ਹਰਜੀਤ ਸਿੰਘ ਦੇ ਨਾਮ ਦੇ ਉੱਤੇ ਇੱਕ ਕੈਸ਼ ਵੋਚਰ ਪਾਇਆ ਗਿਆ ਔਰ ਇਹਦੀ ਕੰਪਲੇਂਟ ਜਦ ਕ੍ਰਾਈਮ ਬ੍ਰਾਂਚ ਵਿੱਚ ਪਾਈ ਗਈ, ਕ੍ਰਾਈਮ ਬ੍ਰਾਂਚ ਨੇ ਇਕਨੋਮਿਕਸ ਵਿੰਗ ਦੇ ਵਿੱਚ ਇਹਨੂੰ ਟਰਾਂਸਫਰ ਕੀਤਾ ਔਰ ਟਰਾਂਸਫਰ ਹੋਣ ਤੋਂ ਬਾਅਦ ਪਟਿਆਲਾ ਹਾਊਸ ਕੋਰਟ ਨੇ ਇਹ ਜਿਸ ਵਕਤ ਇਹਦੀ ਸੰਗਿਆਨ ਲਿਆ ਔਰ ਇਹ ਬਿਲਕੁਲ ਲਿਖਿਆ ਗਿਆ ਕਿ the above said complaint was inquired into and during inquiry of its complaint, complainant Shri Harjeet Singh was examined. He basically corroborated the allegation of his forged signature made in the complaint of Jagdeep Singh, Chairman Legal Cell, regarding misappropriation of rupees 10 lakh withdrawn through voucher number ਫਲਾਣਾ 19816 in the name of GTBIT Rajouri Garden by forging the signature of Harjeet Singh. ਔਰ ਇਸ ਤੋਂ ਬਾਅਦ ਜਿਸ ਵਕਤ ਇਹ ਕੋਰਟ ਦੇ ਆਦੇਸ਼ ਹੁੰਦੇ ਆ, ਇਹ ਆਈਓ ਨੂੰ ਕਿਹਾ ਗਿਆ, ਆਈਓ ਨੇ ਜਿਹੜੀ ਚੀਜ਼ ਲਿਖੀ ਹੈ, the heard Record pursued, considering the overall facts of the circumstances of the case, I take cognizance of offences punishable, ਜਿਹੜੀਆਂ ਧਾਰਾਵਾਂ ਨੇ 409, 420, 467, 468 ਤੇ 471 IPC ਦੇ ਤਹਿਤ, there is a sufficient material on record to summon accused Manjeet Singh. ਇਹ ਬੜੀ ਅਹਿਮ ਲਾਈਨ ਜਿਹੜੀ ਲਿਖੀ ਗਈ ਹੈ ਕਿ there is a sufficient material on records to summon accused Manjeet Singh. Let summon be issued to accused Manjeet Singh through IO for the NDOH. ਇਹ ਸਮਨ ਜਿਹੜੇ ਆ Manjit Singh GK ਦੇ ਖਿਲਾਫ ਪੇਸ਼ ਹੋ ਗਏ ਨੇ, ਇਹ ਚਾਰਜ ਸ਼ੀਟ ਪੇਸ਼ ਹੋ ਗਈ ਹੈ ਔਰ ਇਹ ਗੱਲ ਅੱਜ ਤੈਅ ਹੋ ਗਈ ਹੈ ਕਿ ਇਹਦਾ ਹੁਣ ਸਲਾਖਾਂ ਦੇ ਪਿੱਛੇ ਜਾਣਾ ਤੈਅ ਹੋ ਗਿਆ। ਮਗਰ ਸਾਨੂੰ ਇਸ ਗੱਲ ਦੀ ਬੜੀ ਦੁਖਦਾਈ ਗੱਲ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਪਾਵਨ ਸੀਟ ਤੇ ਰਹਿ ਕੇ ਉਹਦੇ ਪ੍ਰਧਾਨ ਜਿਸ ਤਰੀਕੇ ਦੇ ਨਾਲ ਇਹ ਖੁਰਦ-ਬੁਰਦ ਜਿਸ ਵਕਤ ਜਾਇਦਾਦਾਂ ਦੀ ਕੀਤੀ ਔਰ ਇਹ ਜੱਗ ਜ਼ਾਹਿਰ ਵੀ ਹੋਈਆਂ ਤੇ ਇਹ ਆਪਣੀ ਗਲਤੀਆਂ ਨੂੰ ਮੰਨਣ ਤੋਂ, ਗੁਰੂ ਦੇ ਅੱਗੇ ਆਪਣਾ ਜਾ ਕੇ ਮਾਫੀ ਮੰਗਣ ਦੀ ਜਗ੍ਹਾ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਹਨਾਂ ਦੇ ਬਾਰੇ ਬੋਲਿਆ, ਉਹਨਾਂ ਦੇ ਖਿਲਾਫ ਮਾਨਹਾਨੀ ਦੇ ਮੁਕੱਦਮੇ ਵੀ ਕੀਤੇ, ਮੇਰੇ ਖਿਲਾਫ ਵੀ ਕੀਤੇ, ਜਗਦੀਪ ਜੀ ਦੇ ਵੀ ਖਿਲਾਫ ਕੀਤੇ, ਸਰਦਾਰ ਮਨਜਿੰਦਰ ਸਿੰਘ ਸਿਰਸਾ ਦੇ ਵੀ ਖਿਲਾਫ ਕੀਤੇ, ਕਿਉਂਕਿ ਅਸੀਂ ਬੇਬਾਕੀ ਦੇ ਨਾਲ ਆਵਾਜ਼ ਚੁੱਕੀ ਸੀ। ਔਰ ਅੱਜ ਜ਼ਾਹਿਰ ਹੋ ਗਿਆ ਕਿ ਕੋਰਟ ਦੀ ਔਰ ਇਹ ਜਿਹੜਾ ਡਿਪਾਰਟਮੈਂਟ ਹੈ ਉਹਨਾਂ ਦੀ ਪਰਸੂਟ ਦੇ ਉੱਤੇ ਕਿ ਇਹ ਜਿਹੜੀਆਂ ਧਾਰਾਵਾਂ ਨੇ ਔਰ ਇਹ ਧਾਰਾਵਾਂ ਦੀਆਂ ਡਿਟੇਲਸ ਵੀ ਤੁਹਾਨੂੰ ਕਾਹਲੋਂ ਸਾਹਿਬ ਪੜ੍ਹ ਕੇ ਸੁਣਾਉਣਗੇ, ਕਿਉਂਕਿ ਕੇਸ ਦੀ ਕਾਫੀ ਡੂੰਘਾਈ ਤੱਕ ਇਹ ਗਏ ਹੋਏ ਹੈ। ਮਗਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਇਹਦੇ ਖੁਲਾਸੇ ਹੋਏ ਨੇ, ਜਿਹੜੀਆਂ ਹੋਰ ਧਾਰਾਵਾਂ ਔਰ ਜਿਹੜੇ ਹੋਰ ਮੁਕੱਦਮੇ ਇਹਨਾਂ ਦੇ ਖਿਲਾਫ ਚੱਲ ਰਹੇ ਨੇ, ਉਹਨਾਂ ਦੇ ਉੱਤੇ ਵੀ ਜਲਦੀ ਪਰਦਾ ਫਾਸ਼ ਹੋਏਗਾ। ਅੱਜ ਮੈਂ ਤੁਹਾਡੇ ਮਾਧਿਅਮ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ, ਜੋ ਅੱਜ ਕੱਲ੍ਹ ਜਿਨ੍ਹਾਂ ਨੂੰ ਆਪਾਂ ਸੋ ਕਾਲਡ ਕਹਿ ਸਕਦੇ ਹਾਂ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਵੀ ਕਹਾਂਗਾ ਕਿ ਇਹੋ ਜਿਹੇ ਲੋਕਾਂ ਨੂੰ ਅੱਜ ਤੁਸੀਂ ਆਪਣੇ ਪਾਰਟੀ ਦੇ ਵਿੱਚ ਸ਼ਰਨ ਦਿੱਤੀ ਹੈ, ਤਾਂ ਹੀ ਤੁਹਾਡੀ ਪਾਰਟੀ ਦਾ ਨਿਗਾਰ ਆ ਰਿਹਾ ਕਿ ਇਹੋ ਜਿਹੇ ਲੋਕਾਂ ਨੂੰ ਜਦ ਤੁਸੀਂ ਉਹਨਾਂ ਦੀ ਪੁਸ਼ਤਪਨਾਹੀ ਕਰਦੇ ਹੋ ਤੇ ਲੋਕ ਇਹ ਜਿਹੜੇ ਹੈ ਤੁਹਾਡੇ ਤੇ ਵਿਸ਼ਵਾਸ ਟੁੱਟ ਜਾਂਦਾ ਹੈ। ਤੋ ਤੁਹਾਡਾ ਵੀ ਅੱਜ ਨੈਤਿਕ ਫਰਜ਼ ਬਣਦਾ ਹੈ ਕਿ ਜਿਸ ਬੰਦੇ ਦੇ ਉੱਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹਿਣ ਦੇ ਸਮੇਂ ਦੇ ਵਿੱਚ ਦੀ FIR lodge ਹੋ ਜਾਏ, ਉਹਦੇ ਖਿਲਾਫ ਚਾਰਜ ਸ਼ੀਟ ਪੇਸ਼ ਹੋ ਜਾਏ, ਤੇ ਇਹੋ ਜਿਹੇ ਲੋਕਾਂ ਨੂੰ ਤੁਹਾਨੂੰ ਬਿਲਕੁਲ ਆਪਣੀ ਪਾਰਟੀ ਚੋਂ ਬਾਹਰ ਕੱਢਣਾ ਚਾਹੀਦਾ ਹੈ। ਸੋ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਤੁਹਾਡੇ ਮਾਧਿਅਮ ਤੋਂ ਇਹ ਗੱਲ ਜ਼ਰੂਰ ਕਹਾਂਗਾ।
ਮੈਨੂੰ ਵੀ ਇਹ ਨਹੀਂ ਪਤਾ ਕਿ ਇਹ ਕਿਹੜਾ ਚਾਰਜ ਸ਼ੀਟ ਦੀ ਗੱਲ ਕਰ ਰਹੇ ਨੇ। ਮੈਂ ਅਕਿਊਜ਼ਡ ਹਾਂ, ਚਾਰਜ ਸ਼ੀਟ ਮੈਨੂੰ ਮਿਲੀ ਨਹੀਂ, ਇਹਨਾਂ ਨੂੰ ਕਿੱਥੋਂ ਮਿਲ ਗਈ? ਔਰ ਇਹਨਾਂ ਨੂੰ ਅਗਰ ਮਿਲ ਗਈ ਹੈ ਤੇ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਕੋਈ ਨਾ ਕੋਈ ਸਾਂਠਗਾਂਠ ਹੈ ਕਿਤੇ। ਮੈਂ ਇਹ ਸਮਝਦਾ ਵਾਂ ਕਿ ਇਹ ਝੂਠੇ ਕੇਸ, ਝੂਠੇ ਕਾਗਜ਼, ਝੂਠੇ ਸਬੂਤ ਬਣਾ ਕੇ ਪਿਛਲੇ 6 ਸਾਲ ਤੋਂ ਮੈਨੂੰ ਫਸਾਉਣ ਲੱਗੇ ਨੇ।
ਔਰ ਇਹ ਇੱਕ ਐਸਾ ਵੱਡਾ ਪੁਲੰਦਾ ਹੈ ਕਿ ਜਿਸ ਨੂੰ ਮੈਂ ਮੀਡੀਆ ਟਰਾਇਲ ਨਹੀਂ ਕਰਨਾ ਚਾਹੁੰਦਾ। ਤੁਸੀਂ 10 ਲੱਖ ਦੀ ਗੱਲ ਕੀਤੀ ਹੈ, ਮੈਂ ਤੁਹਾਨੂੰ ਇੱਕ ਹਿੱਤ ਸਾਹਿਬ ਜਿਹੜੇ ਚੇਅਰਮੈਨ ਸੀ GTBIT ਦੇ, ਉਹਨਾਂ ਦਾ ਬਿਆਨ ਇੱਕ ਮੈਂ ਸੁਣਾਨਾ ਵਾਂ, ਉਹ ਦੇਖ ਲੈਣਾ ਤੁਸੀਂ ਕਿ ਉਹ ਹਿੱਤ ਸਾਹਿਬ ਕੀ ਕਹਿ ਰਹੇ ਨੇ। ਮੈਂ ਖੁਦ ਕੋਰਟ ਦੇ ਵਿੱਚ ਕਵਾਂਗਾ ਕਿ ਇਹ ਲੰਬਾ ਨਾ ਕੀਤਾ ਜਾਏ, ਇਸ ਦਾ ਛੇਤੀ ਨਿਪਟਾਰਾ ਹੋਣਾ ਚਾਹੀਦਾ ਤਾਂ ਕਿ ਇਹਨਾਂ ਦਾ ਝੂਠ ਸਾਹਮਣੇ ਆ ਜਾਵੇ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵਾਂ ਕਿ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਅੱਗੇ ਝੂਠ ਬੋਲਿਆ ਸੀਗਾ ਕਿ 500 ਕਰੋੜ ਦਾ ਸਕੂਲ ਵੇਚਤਾ, FIR ਹੋ ਗਈ। ਮਨਜੀਤ ਸਿੰਘ, ਕਿੱਥੇ ਹੈ FIR? ਉਹ ਕਿੱਥੇ ਹੈ 500 ਕਰੋੜ ਦੇ ਇਲਜ਼ਾਮ? ਉਹ ਤੁਹਾਡੇ ਉੱਤੇ ਤਾਂ ਨਹੀਂ FIR ਕਿਤੇ ਹੋਈ? ਤੁਸੀਂ ਇਹ ਆਖਦੇ ਸੀ ਜੀ 150 ਕਰੋੜ ਦੀ ਕਰੋਲ ਬਾਗ ਦੀ ਪ੍ਰਾਪਰਟੀ ਖਾ ਗਿਆ, ਉਹ ਕਿੱਥੇ ਹੈ? ਤੁਸੀਂ ਸਾਰਾ ਝੂਠਾਂ ਦਾ ਪੁਲੰਦਾ ਬਣ ਰਿਹਾ। ਗੁਰਦੁਆਰਾ ਕਮੇਟੀ ਦਾ ਨਾਮ ਹੈ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ। ਤੁਹਾਡੇ ਕੋਲੋਂ ਗੁਰਦੁਆਰੇ ਨਹੀਂ ਮੈਨੇਜ ਹੋ ਰਹੇ, ਗੁਰਦੁਆਰਿਆਂ 'ਚ ਰੋਜ਼ ਅਵਗਿਆ ਹੋ ਰਹੀ ਹੈ, ਉੱਥੇ ਤੁਹਾਡੇ ਕੋਲੋਂ PF ਨਹੀਂ ਦਿੱਤਾ ਜਾਂਦਾ, ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ, ਸਕੂਲ ਨਹੀਂ ਮੈਨੇਜ ਹੋ ਰਹੇ, ਸਕੂਲਾਂ ਦੇ ਕੇਸ ਨੇ, ਤੁਹਾਡੇ ਤੇ ਕੰਟੈਂਪਟ ਬਣੀ ਹੋਈ ਹੈ ਔਰ ਕਾਲਜ ਤੁਹਾਡੇ ਬੰਦ ਹੋਣ ਦੀ ਕਗਾਰ ਤੇ ਜਾਂਦੇ ਪਏ ਨੇ। ਕਾਲਜਾਂ ਦੇ ਵਿੱਚ ਜਿਹੜੇ ਸਿੱਖ ਬੱਚਿਆਂ ਦਾ ਹੱਕ ਬਣਦਾ ਸੀ ਨੌਕਰੀਆਂ, ਤੁਸੀਂ ਉਹ ਵੀ ਨਹੀਂ ਦਿੱਤੇ। ਤੁਸੀਂ ਦਿੱਲੀ ਸਿੱਖ ਗੁਰਦੁਆਰਾ ਨੂੰ ਮੈਨੇਜ ਨਹੀਂ ਕਰ ਰਹੇ, ਤੁਸੀਂ ਝੂਠੇ ਕਾਗਜ਼, ਝੂਠੇ ਮੁਕੱਦਮਿਆਂ ਨੂੰ ਮੈਨੇਜ ਕਰਦੇ ਪਏ ਹੋ। ਮੈਂ ਸਮਝਦਾ ਵਾਂ, ਮੈਂ ਜ਼ਰੂਰ ਇਸ ਨੂੰ ਫਾਈਟ ਤਾਂ ਕਰਾਂਗਾ। ਔਰ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਜਿਹੜੇ ਮੇਰੇ ਤੇ ਇਲਜ਼ਾਮ ਲਗਾ ਰਹੇ ਹੋ, ਤੁਸੀਂ ਮੇਰੇ ਕੇਸ 'ਚ ਜ਼ਮਾਨਤ ਲਈ ਹੋਈ ਹੈ ਨਾ ਝੂਠ ਬੋਲਣ ਦੇ ਚੱਕਰ 'ਚ। ਇਸ ਕਰਕੇ ਮੈਂ ਮੀਡੀਆ ਟਰਾਇਲ ਨਹੀਂ ਰਹਿੰਦਾ, ਸੱਚ ਸਾਹਮਣੇ ਆਏਗਾ, ਸੰਗਤ ਦੇ ਸਾਹਮਣੇ ਆਏਗਾ ਔਰ ਜਲਦੀ ਆਏਗਾ।
लेकिन 420 जो धाराएं का जिक्र किया गया है, क्या वो लगी है? आपको मिला है समन कोई?
मैं तो इनको कहता हूँ, ਮੈਂ ਇਹਨਾਂ ਨੂੰ ਕਹਿਣਾ ਕਿ ਇਹ 420 ਤੇ ਪਤਾ ਨਹੀਂ ਕਿੰਨੇ 167 ਤੇ ਕਿੰਨੇ, ਇਹ 302 ਲਵਾਉਣ ਨਾ, ਇਹ 307 ਲਵਾਉਣ ਨਾ, ਕਾਗਜ਼ ਬਣਾ ਕੇ ਕੁਝ ਵੀ ਕਰ ਸਕਦੇ ਨੇ। ਇਹ ਲਗਵਾਉਣ, ਇਹ ਰੇਪ ਦੇ ਮੁਕੱਦਮੇ ਮੇਰੇ ਤੇ ਲਗਵਾ ਦੇਣ। ਵਕਤ ਉਦੋਂ ਆਏਗਾ ਜਦੋਂ ਕੋਰਟ ਇਹਦਾ ਨਿਪਟਾਰਾ ਕਰੇਗੀ ਔਰ ਜਲਦੀ ਇਹਦਾ ਨਿਪਟਾਰਾ ਹੋਏਗਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।